ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਵਲੌਗ ਅੱਜ ਅਸੀਂ ਸ਼ਾਮ ਨੂੰ ਸਟਾਰਟ ਕਰਨ ਲੱਗੇ ਆਂ। ਸਵੇਰੇ ਮੈਂ ਤੜਕੇ ਉੱਠ ਕੇ ਨਹਾ ਧੋ ਕੇ ਪਾਠ ਕਰ ਲਿਆ ਤੇ ਉਦੋਂ ਬਾਅਦ ਬਸ ਆਪਾਂ ਨੇ ਨਾ ਮਤਲਬ ਵਲੌਗ ਸ਼ੂਟ ਹੀ ਨਹੀਂ ਕੀਤਾ ਹੈਗਾ। ਤੇ Bassi Family ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਹੁਣ ਟਾਈਮ ਹੈ ਜੀ ਸ਼ਾਮ ਦਾ ਤੇ ਅਸੀਂ ਚੱਲੇ ਸੀ ਗੁਰਦੁਆਰਾ ਸਾਹਿਬ। ਸਵੇਰੇ ਨਾ ਸਾਡੇ ਕੋਲ ਜਾ ਨਹੀਂ ਹੋਇਆ ਤੇ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਜੀ ਮੱਥਾ ਟੇਕਣ। ਤੇ ਟਾਈਮ ਸ਼ਾਮ ਦਾ। ਦਮਨ ਨੇ ਵੀ ਸੂਟ ਵੇਅਰ ਕਰ ਲਿਆ ਜਿਹੜਾ ਉਦੋਂ ਕੀਤਾ ਸੀ। ਹਾਂ, ਚਲੋ ਆਉਂਦੇ ਲੈ ਆਵਾਂਗੇ। ਤੇ ਆ ਕੇ ਆਪਾਂ ਨੇ ਦੀਵੇ ਜਗਾਣੇ ਨੇ। ਤੇ ਹੁਣ ਬਸ ਪਟਾਕੇ ਪਟੂਕੇ ਲਿਆਂਦੇ ਕਿ ਅੱਜ ਗੁਰਪੁਰਬ ਹੈ ਤੇ ਅਸੀਂ ਪਟਾਕੇ ਚਲਾਵਾਂਗੇ। ਦਮਨ ਕਹਿੰਦੀ ਸੀ ਪਟਾਕੇ ਚਲਾਣੇ ਨੇ ਤੇ ਲੈ ਕੇ ਆਏ ਆ। ਪਿਛਲੀ ਵਾਰ ਤਾਂ ਖਤਮ ਹੋ ਗਏ ਜਿਹੜੇ ਦੀਵਾਲੀ ਨੂੰ ਲਿਆਂਦੇ ਸੀ।
ਉਹ ਸੇਮ ਉਹੀ।
ਤੇ ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਲਿਆਂਦੇ ਸੀ, ਦੀਵਾਲੀ ਵਾਲਾ ਵਲੌਗ ਜਾ ਕੇ ਦੇਖਿਓ। ਇਹ ਥੋੜੀ ਕੁਆਲਿਟੀ ਡਾਊਨ ਲੱਗਦੀ, ਉਹ ਡੱਬਾ ਹੀ ਵੱਡਾ ਪੈਕਿੰਗ ਵਾਲਾ ਗੱਤਾ ਜਿਹਾ ਹਨਾ।
ਹਾਂ, ਉਹ ਡੱਬਾ ਜਿਹਾ ਸੀਗਾ।
ਇਹ ਥੋੜੇ ਦੂਜੇ ਨੇ। ਹਾਂਜੀ, ਇੱਧਰ ਦਮਨ ਨੇ ਆਉਂਦਿਆਂ ਨੂੰ ਲਾਈਟਾਂ ਲੂਟਾਂ ਲਾਤੀਆਂ ਤੇ ਸਾਰਾ ਵਧੀਆ ਲੱਗ ਰਿਹਾ ਹਨਾ। ਤੇ ਬਾਹਰ ਵੀ ਮੌਸਮ ਬਹੁਤ ਗੰਦਲਾ ਹੋਇਆ ਪਿਆ, ਬਹੁਤ ਜ਼ਿਆਦਾ ਗੰਦਲਾ। ਤੇ ਮੌਸਮ ਨਾ ਇੱਕਦਮ ਚੇਂਜ ਹੋਣ ਕਰਕੇ ਤੇ ਸਾਰਾ ਕੁਝ ਹੀ ਮਤਲਬ ਠੰਡ ਵੀ ਆ ਗਈ ਇੱਕਦਮ ਹੀ, ਸਾਰਾ ਕੁਝ ਐ ਹੋ ਗਿਆ। ਉੱਤੋਂ ਧੁੰਦ ਐ ਲੱਗਦਾ ਜਿਵੇਂ ਦਸੰਬਰ ਦਾ ਮਹੀਨਾ ਤੇ ਐਵੇਂ ਦਾ ਮੌਸਮ ਹੋਇਆ ਪਿਆ। ਤੇ ਬਸ ਅਸੀਂ ਹੁਣੇ ਹੀ ਆਏ ਸੀ ਜੀ ਆਪਣੇ ਆਪਣੇ ਕੰਮ ਕਾਰ ਕਰਕੇ ਤੇ ਹੁਣ ਪਹਿਲਾਂ ਗੁਰਦੁਆਰਾ ਸਾਹਿਬ ਹਾਜ਼ਰੀ ਭਰ ਆਈਏ ਹਨਾ, ਤੇ ਫਿਰ ਆ ਕੇ ਬਾਕੀ ਦੇ ਕੰਮ ਕਰਦੇ ਆ। ਤੇ ਤੁਸੀਂ ਬਣੇ ਰਹੋ ਵਲੌਗ 'ਚ। ਮੇਰੀ ਚਾਹ ਬਣ ਗਈ ਹੋਣੀ ਏ। ਚਾਹ ਦੁੱਧ ਨਹੀਂ ਪਾਇਆ? ਕਿੱਧਰ ਗਏ? ਚਾਹ ਆਪਾਂ ਨੇ ਧਰੀ ਏ, ਆ ਕੇ ਸਾਰਾ ਦਿਨ ਬਾਜ਼ਾਰ 'ਚ ਫਿਰ ਫਿਰ ਚਾਹ ਵੀ ਨਹੀਂ ਪੀਤੀ ਆਪਾਂ ਨੇ।
ਨਹੀਂ ਚੱਲੈ ਹਉਮੈ ਮਾਤਾ ਡੂਬੀਅਲੇ। ਮਨ ਏਕ ਨ ਜੈ ਸਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਜਤੀ ਸਤੀ ਨਹੀਂ ਪੜਿਆ। ਨਾਨਕ ਤਿਨ ਕੇ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜੱਗ ਚਾਨਣ ਹੋਆ। ਸਾਰਿਆਂ ਨੂੰ ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੀਆਂ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਅਸੀਂ ਹੁਣ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਸੀਗੇ ਤੇ ਬਾਹਰ ਦੀਵੇ ਲਾਉਣ ਦੀ ਤਿਆਰੀ ਚੱਲ ਰਹੀ ਹੈ ਤੇ ਅਸੀਂ ਦੀਵੇ ਲਾਉਣ ਚੱਲੇ ਹਾਂ। ਤੇ ਆਜੋ ਤੁਹਾਨੂੰ ਲੈ ਕੇ ਚੱਲੀਏ।
ਤੇ ਜੋਤ ਮੈਂ ਲਾਤੀ ਜੀ ਅੰਦਰ ਤੇ ਇੱਧਰ ਲਾਈਟਾਂ ਲੱਗੀਆਂ ਤੁਹਾਨੂੰ ਦਿਖਾਇਆ। ਤੇ ਬਾਹਰ ਦਮਨ ਕਰਦੀ ਪਈ ਹੈ ਤਿਆਰੀ। ਕਿੱਥੇ ਗਈ ਦਮਨ? ਦਮਨ ਹੈ?
ਦਮਨ ਪਤਾ ਨਹੀਂ ਕਿੱਥੇ ਪਤਾ ਨਹੀਂ ਕਿੱਥੇ ਗਈ।
ਦਮਨ ਕਿੱਧਰ ਗਈ ਹੈ? ਦਮਨ, ਦਮਨ ਤਾਂ ਅੰਦਰ ਤਾਂ ਹੈ ਨਹੀਂ, ਅੰਦਰ ਤਾਂ ਹੈ ਨਹੀਂ ਦਮਨ।
ਲਓ ਜੀ, ਅਵਤਾਰ ਪੂਰੇ ਐਨ ਵਧੀਆ ਰੱਖਣ ਡੇ ਬੱਤੀਆਂ। ਉਧਰ ਮੈਂ ਤਾਂ ਵਧੀਆ ਨਹੀਂ ਰੱਖੀਆਂ, ਇਹਨਾਂ ਨੇ ਐਨ ਵਧੀਆ ਰੱਖੀਆਂ ਨੇ।
ਬੱਤੀ ਥੋੜੀ ਜਿਹੀ ਮੋਟੀ ਹੋਵੇ ਨਾ।
ਮੋਟੀਆਂ ਹਨ ਪਹਿਲੀਆਂ ਵਾਲੀਆਂ, ਪਰ ਉਹ ਬਾਹਲੀਆਂ ਮੋਟੀਆਂ ਹਨ, ਇੰਨੀਆਂ ਕੁ ਸਹੀ ਨੇ।
ਬਸ ਇਹਨਾਂ ਨੂੰ ਫਰੰਟ ਤੋਂ ਇਹਦਾ ਜੋੜ ਦੋ ਬਸ, ਬਾਕੀ ਸਭ ਠੀਕ ਹੈ। ਲਓ ਵੀ।
ਤੇ ਸਾਰੇ ਪਾਸੇ ਲਾਈਟਾਂ ਚੱਲਦੀਆਂ ਪਈਆਂ ਨੇ।
ਸਭ ਤੋਂ ਜ਼ਿਆਦਾ ਜਿਹੜਾ ਗੰਦਲਾ ਜਿਹਾ ਮੌਸਮ ਹੋਇਆ ਪਿਆ ਨਾ, ਇਹਨੇ ਸਾਰਾ ਕੰਮ ਖਰਾਬ ਕੀਤਾ।
ਹਾਂ, ਇਹਨੇ ਬਹੁਤ ਔਖਾ ਹੈ ਆਪਣਾ।
ਸਕਾਈ ਸ਼ਾਟ ਲੈ ਕੇ ਆਏ ਆ ਅਸੀਂ, ਲਾਉਣ ਦਾ ਹੈ ਫਾਇਦਾ ਕਿ ਨਹੀਂ ਆ ਉਹ ਸਾਨੂੰ ਨਹੀਂ ਪਤਾ, ਪਰ ਲਾਵਾਂਗੇ। ਆ ਲਓ ਵੀ, ਥੱਲੇ ਏਕਮ ਹੋਣੀ ਵੀ ਪਟਾਕੇ।
ਪਟਾਕੇ ਚਲਾਉਣ ਲੱਗੇ ਹੋ? ਅੱਛਾ। ਚਲੋ ਜੀ, ਆਪਾਂ ਨੇ ਦੀਵੇ ਲਾਤੇ ਤੇ ਇੱਕ ਵਾਰੀ ਫਿਰ ਤੋਂ ਸਾਡੇ ਵੱਲੋਂ ਤੁਹਾਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਦੋ ਦੋ ਦੀਵੇ ਲਾਏ, ਦੋ ਇੱਥੇ, ਦੋ ਇੱਥੇ, ਦੋ ਇੱਥੇ। ਦਿਖਾ ਦੇ ਦਮਨ ਸਾਰੇ।
ਉਹ ਨਹੀਂ ਉੱਥੇ। ਹਾਂ, ਆ ਗਏ ਹੋ?
ਚਲੋ ਹੋ ਗਿਆ, ਉਧਰ ਤਾਂ ਲੱਗ ਗਏ ਸਾਰੇ।
ਨਾ ਨਾ, ਉਹ ਸਾਰੇ ਐਂ ਛੱਡੇ ਜੀ।
ਆ ਲੈ ਜਾਓ, ਆ ਵੀ ਲੈ ਜਾਓ।
ਫੜ ਚੱਕ ਰੱਖ ਤੋਂ ਲਾਈ ਜਾਓ, ਹੋਰ ਕੀ ਹੈ।
ਲੈ ਆਏ ਚੱਕ ਕੇ ਤੁਸੀਂ? ਜਿਵੇਂ ਆਪਾਂ ਆਪਣੇ ਬੱਚਿਆਂ ਦਾ ਹਨਾ ਬਰਥਡੇ ਬੜੇ ਸ਼ੌਂਕ ਨਾਲ ਮਨਾਉਂਦੇ ਆ, ਤੇ ਆਪਣੇ ਇਹ ਸਭ ਤੋਂ ਵੱਡੇ, ਮਤਲਬ
ਸਭ ਤੋਂ ਵੱਡੇ ਔਰ ਸਭ ਤੋਂ ਪਹਿਲੇ ਗੁਰੂ ਹੈ।
ਹਾਂ, ਤੇ ਇਹਨਾਂ ਦਾ ਬਰਥਡੇ ਆ ਤੇ ਸਾਰੇ ਆਪਣੇ ਘਰਾਂ 'ਚ ਹਨਾ ਦੀਵੇ ਲਾ ਕੇ ਖੁਸ਼ੀ ਮਨਾਓ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਓ, ਬਹੁਤ ਵਧੀਆ ਲੱਗਦਾ ਹਨਾ। ਦਮਨ ਨੇ ਨਾ ਸਾਡੇ ਆਉਂਦਿਆਂ ਨੂੰ ਦੀਵੇ 'ਚ ਤੇਲ ਪਾ ਕੇ ਰੱਖਤਾ ਸੀ, ਬਸ ਬੱਤੀਆਂ ਪਾ ਕੇ। ਅਸੀਂ ਪਹਿਲਾਂ ਉੱਥੇ ਬੱਤੀਆਂ ਪਾਉਂਦੇ ਰਹੇ ਤੇ ਦਮਨ ਨੇ ਸਾਨੂੰ ਦੱਸਿਆ ਵੀ ਨਹੀਂ। ਦਮਨ ਆਪਣਾ ਲੱਗੀ ਪਈ, ਕਹਿੰਦੀ ਮੈਂ ਤਾਂ ਦੀਵੇ 'ਚ ਤੇਲ ਪਾ ਕੇ ਰੱਖਤਾ, ਤੁਸੀਂ ਬੱਤੀਆਂ ਪਾਓ ਬਸ। ਅੰਦਰ ਲਾਤੇ ਪੁੱਤ ਆਪਣੇ ਪੌੜੀਆਂ 'ਚ ਲਾਤਾ ਤੈਨੂੰ?
ਵਧੀਆ ਲੱਗਦਾ।
ਚਲੋ ਜੀ, ਦੀਵੇ ਆਪਾਂ ਨੇ ਲਾ ਲਏ ਨੇ ਤੇ ਅੰਦਰ ਵੀ ਲਾਤੇ, ਬਾਹਰ ਵੀ ਪੌੜੀਆਂ ਤੇ ਵੀ ਲਾਤੇ। ਤੇ ਅਵਤਾਰ ਕਹਿੰਦੇ ਜਿਹੜਾ ਤੇਲ ਬਚਿਆ ਨਾ ਸਾਰੇ ਦੀਵੇ ਭਰ ਦੇ, ਜ਼ਿਆਦਾ ਟਾਈਮ ਚੱਲਣ ਦੇ। ਤੇ ਹਵਾ ਵੀ ਚੱਲਣ ਲੱਗ ਪਈ ਹੈ, ਹਵਾ ਪਈ ਸੀ ਵੱਡੀ।
ਜਿੰਨਾ ਤੇਲ ਇਹਨਾਂ 'ਚ ਪਿਆ ਰਹੂਗਾ, ਓਨਾ ਲੌਂਗ ਲਾਸਟਿੰਗ ਚੱਲਣਗੇ ਦੀਵੇ। ਇਹ 350, 700, ਇਹ 300 ਦਾ ਲਾ ਲਾ ਹੈਗਾ, 1000 ਰੁਪਏ ਦੇ ਕੇ ਆਇਆ ਆਹ ਤਿੰਨ ਚੀਜ਼ਾਂ ਦਾ।
ਤੇ ਜ਼ਿਆਦਾ ਹੈ ਫਿਰ, ਉਦੋਂ ਆਪਾਂ 2000 ਦੇ ਕਿੰਨੇ ਪਟਾਕੇ ਲਿਆਏ ਹਾਂ।
ਆਹ 350, ਆਹ 350, ਉਹ 2000 ਦੇ ਸੀਗੇ।
ਹਾਂ।
ਇਹ 350 ਦਾ ਉਧਰ ਇੱਕ ਮਿਲਿਆ ਸੀਗਾ।
ਹਾਂ।
350, 350, 700, 700 ਤੇ 1000, 300, 300 ਦਾ ਇਹ।
ਹਾਂ। 300। ਹਾਂ, 1000 ਹੋ ਗਿਆ।
ਇਹ ਤਾਂ ਮੰਗ ਰਿਹਾ ਸੀਗਾ ਉਹ 350 ਮੰਗ ਰਿਹਾ ਸੀ।
ਜਦੋਂ ਹੋਲਸੇਲ ਦੀ ਫਿਰ ਕੰਮ ਹੈ ਤੇ ਫਿਰ 350 ਮੰਗ ਕੇ ਲੈਸ ਕਾਹਤੋਂ ਕਰਨਾ?
ਇਹੀ ਤਾਂ ਰੇਟ ਹੈਗਾ।
ਚਲੋ ਠੀਕ ਹੈ, ਚਲੋ ਚਲਾ ਲਓ, ਇੱਕ ਚਲਾ ਲਓ, ਕੱਲ ਨੂੰ ਫਤਿਹ ਹੋਰੀ ਆਉਣਗੇ, ਫਿਰ ਚਲਾਵਾਂਗੇ ਆਪਾਂ। 2 ਮਿੰਟ ਰੁਕ ਕੇ ਚਲਾਈਏ ਹਜੇ ਤਾਂ 6:45 ਹੋਏ ਹਜੇ।
ਵੱਡਾ ਚਲਾਈਏ, ਛੋਟਾ ਚਲਾਈਏ? ਵੱਡਾ ਕੱਲ ਚਲਾਵਾਂਗੇ ਯਾਰ ਪੁੱਤ, ਲਾਸਟ ਐਂਡਿੰਗ।
ਆ ਇੱਕ ਇੱਕ ਡੱਬਾ ਚਲਾ ਲਓ ਨਾ ਥੱਲੇ ਵਾਲਾ।
ਇੱਕ ਤਾਂ ਮਿਸਾਈਲ ਦਵੇ ਐਡੀ ਵੱਡੀ।
ਉਹ ਬਸ।
ਮੈंने ਕਹਾ ਹੈ, ਮੈਂ ਕਿਹਾ ਏਦਾਂ ਨਹੀਂ, ਅਸੀਂ ਕੀ ਕਰਨਾ। ਮੈਂ ਕਿਹਾ, ਕਹਿੰਦਾ ਉਹਦੀ ਹਾਈਟ ਜਿਹੜੀ ਹੈ ਨਾ, ਸਭ ਤੋਂ ਜ਼ਿਆਦਾ ਹੋਊਗੀ ਉਹਦੀ ਹਾਈਟ।
ਤੁਸੀਂ ਕਹਿਣਾ ਜੇ ਸੋਨੂ ਜਿਹੜੀ ਹਾਈਟ ਹੋਏਗੀ ਫਿਰ ਲਊਂਗਾ ਮੈਂ।
ਐ ਮੰਨ ਕੇ ਚੱਲ 1 ਮੀਟਰ ਦਾ ਸੀਗਾ ਉਹ।
ਮੈਂ ਜਿਹੜੀ ਗੱਲ ਕਹਿ ਰਹੀ ਹਾਂ, ਤੁਸੀਂ ਕਹਿਣਾ ਜੇ ਸੋਨੂ ਜਿਹੜੀ ਹਾਈਟ ਹੋਏਗੀ ਫਿਰ ਲਊਂਗਾ ਮੈਂ।
ਹਾਂ,
ਹੁਣ ਆਹ ਸ਼ਰਟ 'ਚ ਇੰਨੇ ਮੋਟੇ ਲੱਗਣ ਡੇ ਹੋ ਨਾ ਤੁਸੀਂ, ਢਿੱਡ ਦੇਖੋ ਕਿੱਧਰ ਜਾ ਰਿਹਾ ਤੁਹਾਡਾ।
ਸਾਈਡ ਪੋਸਟ 'ਚ ਦਿਖੂਗਾ ਮੋਟਾ।
ਹਾਂ, ਸਾਈਡ ਪੋਚ। ਅੱਛਾ, ਡੇਹਲੋਂ ਵਾਲੀ ਦੀਦੀ ਦਾ ਜਿੱਦਾਂ ਤੁਸੀਂ ਸਵੇਰੇ ਮੈਨੂੰ ਕਹਿ ਕੇ ਨਹੀਂ ਗਏ ਕਿ ਡੇਹਲੋਂ ਵਾਲੀ ਦੀਦੀ ਦਾ ਫੋਨ ਫਾਨ ਹੀ ਨਹੀਂ ਆਇਆ, ਮੈਂ ਨਹੀਂ ਤੁਸੀਂ ਕਹਿ ਕੇ ਪਿੱਛੋਂ ਦੀਦੀ ਦਾ ਫੋਨ।
ਹਾਂ ਹਾਂ, ਲੰਬੀ ਉਮਰ ਆ ਉਹਨਾਂ ਦੀ।
ਮੈਂ ਕਿਹਾ ਵਾਹ, ਮੈਂ ਕਿਹਾ ਉਹ ਕਹਿੰਦੇ ਅਸੀਂ ਤਾਂ ਰੋਜ਼ ਯਾਦ ਕਰਦੇ, ਅਲੀਸ਼ਾ ਗੱਲਾਂ ਕਰਦੀ ਹੁੰਦੀ ਵੀਡੀਓ ਦੇਖ ਕੇ ਦਮਨ ਨਾਲ। ਤੇ ਮੈਂ ਕਿਹਾ ਅੱਜ ਹੀ, ਮੈਂ ਕਿਹਾ ਮੈਂ ਤੇ ਯਾਦ ਨਹੀਂ ਕੀਤਾ, ਅਵਤਾਰ ਕਹਿੰਦੇ ਡੇਹਲੋਂ ਵਾਲੇ ਭੈਣ ਦਾ ਫੋਨ ਨਹੀਂ ਆਇਆ, ਤੇ ਨਾਲ ਦੀ ਨਾਲ ਫੋਨ ਆ ਗਿਆ ਉਹਨਾਂ ਦਾ।
ਅੱਛਾ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਅਸੀਂ ਯਾਦ ਕਰਦੇ ਹਾਂ, ਦੇਖ ਲਓ ਹੈਂ।
ਹਾਂ, ਅਲੀਸ਼ਾ ਨੂੰ ਯਾਦ ਕਰਦੇ ਹੁੰਦੇ ਆ, ਬੈਠੇ ਹੁੰਦੇ ਆ, ਫੋਨ ਨਹੀਂ ਜੇ ਕਿਸੇ ਦਾ ਨਾਂ ਨਾ ਆਏ, ਜਦੋਂ ਭੈਣ ਭਰਾ ਆਪਣਾ ਕੋਈ ਫੋਨ ਕਰਦਾ ਹੁੰਦਾ ਹਨਾ, ਤੇ ਫਿਰ ਇਹ ਕਹਿੰਦੇ ਹੁੰਦੇ ਆ ਫਲਾਣੇ ਦਾ ਫੋਨ ਨਹੀਂ ਆਇਆ, ਉਹਨਾਂ ਦਾ ਫੋਨ ਨਹੀਂ ਆਇਆ, ਉਹਨਾਂ ਦਾ ਫੋਨ ਨਹੀਂ ਆਇਆ।
ਹਾਂ,
ਕੰਡ ਖੋਲੋ ਦਮਨ, ਮੈਂ ਥੋੜੀ ਜਿਹੀ ਚਾਹ ਬਣਾਉਣਾ ਆਪਣੇ ਲਈ, ਮੇਰਾ ਸਿਰ ਬੜਾ ਦੁਖਣ ਡਿਆ।
ਸਵੇਰ ਦੀ ਪੰਜ ਵਾਰੀ, ਪੰਜਵੀਂ ਵਾਰ ਚਾਹ ਪੀ ਰਹੀ ਹੈ।
ਉਹ ਜਾਓ, ਝੂਠ ਕਾਹਤੋਂ ਬੋਲਣ ਡਏ ਹੋ?
ਹਾਂ, ਹੋਰ ਕਿੰਨੀ ਵਾਰ ਪੀ ਲਈ?
ਹੂੰ। ਦੇਖੋ ਸਵੇਰੇ ਅਸੀਂ ਬਾਜ਼ਾਰ ਸੀ, ਇੱਕ ਵਾਰ ਤੜਕੇ ਉੱਠ ਕੇ ਪੀਤੀ।
ਬਾਜ਼ਾਰ ਨਹੀਂ ਸੀ, ਤੜਕੇ ਉੱਠ ਕੇ ਪੀਤੀ, ਉਸ ਤੋਂ ਅਸੀਂ ਜਾਣ ਲੱਗੇ ਪੀਤੀ, ਦੋ ਵਾਰੀ ਹੋ ਗਈ, ਤੀਸਰੀ ਵਾਰੀ।
ਹਾਂ, ਉਦੋਂ ਬਾਅਦ ਬਾਜ਼ਾਰ ਜਾਣ ਦੋ ਵਾਰੀ। ਹਾਂ, ਤੇ ਆ ਕੇ ਮੈਂ ਪੀਤੀ ਨਹੀਂ, ਤੁਸੀਂ ਪੀ ਲਈ ਮੇਰੀ ਕੱਪ ਵਾਲੀ, ਮੈਂ ਛੱਡਤੀ, ਮੈਂ ਕਿਹਾ ਚਾਹ ਵਧੀਆ ਨਹੀਂ ਬਣੀ।
ਅੱਛਾ, ਮੈਂ ਛੱਡਤੀ ਆ।
ਹੁਣ ਸੌਂ ਗੁਰੂ ਦੀ ਲੈ।
ਉਹ ਵੀ ਗੱਲਾਂ ਦਾ ਕੜਾਹ ਬਣਾਈ ਜਾਣਾ ਇੱਥੇ ਤੱਕ।
ਗੱਲਾਂ ਦਾ ਕੜਾਹ, ਤੁਸੀਂ ਝੂਠ ਮਾਰਨ ਡਏ ਹੋ ਤੇ ਧੱਕੇ ਨਾਲ ਮਨਾਉਣ ਲੱਗੇ ਪਏ ਹੋ ਮੈਨੂੰ।
ਦੇਖਿਆ ਤਾਂ ਕਿਵੇਂ ਆ ਸ਼ਾਟ ਕਿਵੇਂ ਵੱਜਦਾ
ਇੱਥੇ ਚਲਾ, ਇੱਥੇ ਚਲਾ ਲਓ, ਇੱਥੇ ਹੀ, ਹਾਂ ਵੇਖ ਲੈਂਦੇ ਹਾਂ।
ਉਹ ਚੱਲ ਹੁਣ ਗੱਲ ਵੀ ਛੱਡ ਦੇ।
ਲਓ ਜੀ, ਕਿੱਥੇ ਉੱਪਰ ਰੱਖ ਚਲਾਣੀ?
ਉਹ ਸੀ
ਇੱਥੇ ਕੁ ਰੱਖੋ ਮਾੜੀ ਜੀ, ਇੱਥੇ ਇੱਥੇ ਰੱਖੋ, ਇੱਥੇ ਦਮਨ।
ਤਾਂ ਹੀ ਰੱਖ ਉੱਤੇ ਉਹਦੇ ਰੱਖ।
ਲਓ ਜੀ, ਇੱਧਰ ਹੋ ਰਹੀ ਤਿਆਰੀ। ਬਸ ਇੱਥੇ ਠੀਕ ਹੈ ਸਾਡੀ।
ਇਹ ਜਾਊਗੀ ਇਜ਼ਰਾਈਲ ਦੀ ਮਿਸਾਈਲ ਵਾਂਗੂ।
ਦਮਨ ਧਿਆਨ ਨਾਲ, ਦਮਨਾ ਸੂਟ ਤੇ ਜੇ ਚੰਗਿਆੜੇ ਪੈ ਗਏ ਨਾ।
ਹੋ ਗਿਆ, ਚੱਲ ਦੁਬਾਰਾ ਇੱਧਰ ਮਾਰ।
ਲੱਗ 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 ਲੱਗ।
ਕਿੱਥੇ ਗਿਆ ਉਹ? ਮੈਨੂੰ ਤੇ ਦਿਖਿਆ ਹੀ ਨਹੀਂ। ਉਹ ਟੇਢਾ ਤੁਰ ਗਿਆ ਯਾਰ।
ਨਾ ਨਾ, ਸਹੀ ਸੀਗਾ।
ਮੈਨੂੰ ਐ ਲੱਗਿਆ, ਮੈਂ ਤਾਂ ਵੇਂਦੀ ਥੱਲੇ ਹੀ ਰਹਿ ਗਈ ਛੱਤ ਦੇ।
ਪਰ ਇਹ ਨਾ ਉਹਨਾਂ ਨੇ ਖਾਸ ਨਹੀਂ ਸੀਗਾ।
ਹਾਂ।
ਕੋਈ ਵੱਡਾ ਹੀ ਜਿਹੜਾ ਉਹੀ ਪੁੱਤ ਧਮਾਲਾ ਪਾਊਗਾ।
ਨਹੀਂ ਨਹੀਂ, ਇੱਕ ਹੋਰ ਲਿਆ ਦਮਨ, ਦਮਨ ਇੱਕ ਹੋਰ ਲਿਆ। ਥੋੜਾ ਜਿਹਾ ਉੱਥੇ ਰੱਖੋ, ਉੱਥੋਂ ਖੁੱਲੇ ਆਸਮਾਨ ਤੇ ਦਿਖੂਗਾ। ਇੱਧਰ ਤਾਂ ਮੈਨੂੰ ਦਿਖਿਆ ਹੀ ਨਹੀਂ। ਇੱਕ ਹੋਰ ਲੈ ਕੇ ਆ। ਬੁਝਾ ਵੀ ਛੱਡੀ ਤੂੰ।
ਦੇਖ ਰਹਾ ਹੈ।
ਚਲੋ, ਨਹੀਂ ਨਹੀਂ, ਇੱਥੇ ਇੱਥੇ ਰੱਖੋ, ਇੱਥੇ।
ਇੱਥੇ ਰੱਖ ਦਈਏ?
ਨਹੀਂ ਨਹੀਂ, ਇੱਥੇ ਥੱਲੇ ਚੋਂ ਅੱਗ ਇੱਥੇ ਰੱਖੋ ਬਸ। ਇੱਥੇ ਆ ਚੱਕੋ ਨਾ ਤਾਂ ਇਹਦਾ ਪੂਛ ਜੀ। ਚਲ ਦਮਨ, ਇੱਧਰ ਆ ਜੀ ਦਮਨ ਭੱਜ ਕੇ। ਮੈਨੂੰ ਤਾਂ ਬਹੁਤ ਹਾਏ ਮੈਂ ਦਾਦੀ, ਸ਼ਿਮੂ ਕਹਿੰਦੀ ਹੁੰਦੀ ਸੀ ਛੋਟੀ ਹੁੰਦੀ।
ਹਾਏ ਮੈਂ ਡਾਗੀ।
ਹਾਏ ਮੈਂ ਡਾਗੀ। ਸ਼ਿਮੂ ਨੂੰ ਬਹੁਤ ਮਿਸ ਕਰ। ਹਾਂ ਮੈਂ ਡਾਗੀ। ਆ ਜਾਓ ਪੁੱਤ। ਦੇਖੀ ਦਮਨ, ਕੱਪੜਿਆਂ ਤੇ ਨਾ ਪਵਾ ਲਈ। ਲੱਗ ਗਈ, ਲੱਗ ਗਈ, ਲੱਗ ਗਈ, ਲੱਗ ਗਈ, ਲੱਗ ਗਈ। ਦਮਨ, ਇਹਨੂੰ ਪਰੇ ਰੱਖ ਫੁੱਲਝੜੀ ਨੂੰ। ਓਹੋ, ਆ ਕੀ ਹੋ ਗਿਆ?
ਆ ਕਿੱਥੇ ਗਿਆ?
ਆ ਕੀ ਤਰ, ਜਿੰਨਾ ਕੁ ਗੁੜ ਪਾਓਗੇ ਓਨਾ ਕੁ ਮਿੱਠਾ। ਆ ਦੇਖ ਲਓ ਕੀ ਹਾਲ ਹੈ।
ਗੁੜ ਤਾਂ ਇੰਨਾ ਪਾਤਾ ਉਹ ਚ, ਹੋਰ ਮੈਂ ਦੱਸ ਕੀ ਪਾਵਾਂ?
ਗੁੜ ਫਿਰ ਗੁੜ ਚੱਲਿਆ ਕਾਹਤੋਂ ਨਹੀਂ? ਗੁੜ ਮਿੱਠਾ ਕਿਉਂ ਨਹੀਂ ਹੋਇਆ?
ਇਹ ਟੈਕਨੀਕਲ ਫਾਲਟ ਪੈ ਗਿਆ ਇਹ।
ਟੈਕਨੀਕਲ ਕੋਈ ਫਾਲਟ ਨਹੀਂ ਪਿਆ ਇਹ।
ਇਹ ਮਿਸਾਈਲ ਟੈਸਟ ਕਰਨ ਲਈ ਭਜਾਈ ਸੀਗੀ ਸਮੁੰਦਰ ਦੇ ਵਿੱਚ, ਇਹ ਪਾਕਿਸਤਾਨ ਜਾ ਕੇ ਡਿੱਗ ਪਈ।
ਇਹ ਜਿਹੜੀ ਆਪਾਂ ਇੱਥੋਂ ਲੈ ਕੇ ਆਏ ਹਨਾ, ਪਾਤੜਾਂ ਤੋਂ।
ਨਹੀਂ, ਇਹ ਕਿਹੜਾ ਉੱਥੋਂ ਸੂਲਰ ਘਰਾਟ ਤੋਂ।
ਸੂਲਰ, ਉਹ ਤਾਂ ਬਹੁਤ ਸੋਹਣੇ ਸਨ। ਆ ਤਾਂ ਇਹਨੇ ਤਾਂ ਸ਼ਦਾਈ ਖਿਲਾਰ ਛੱਡਿਆ।
ਉਹਦਾ ਪੂਰਾ ਮੂਡ ਹੀ ਖਰਾਬ ਕਰਤਾ।
ਹੋਰ ਮੈਂ ਵੇਂਦੀ ਰਹੀ ਕਿ ਉੱਤੇ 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 ਕੁਛ ਵੀ ਨਾ, ਉਹ ਇੱਥੇ ਖਿੱਲਰ ਖਿਲਾਰ ਗਈ।
ਹੋਰ 115 ਰੁਪਏ ਐਸੀ ਤੈਸੀ ਹੋ ਗਈ।
ਹਾਂ, 350 ਪੂਰਾ ਡੱਬਾ ਹੀ। ਪਹਿਲਾਂ ਵਾਲਾ ਮੈਨੂੰ ਚੱਲਿਆ ਪਤਾ ਨਹੀਂ ਲੱਗਾ, ਦੂਜੇ ਵਾਲੇ ਊਂ ਕਚਰ ਪਚਰ ਹੋ ਗਿਆ। ਤੀਜਾ ਦੇਖਦੇ ਆ ਕੀ ਕਰਦਾ। ਮੈਂ ਤੀਜਾ ਕੀ ਕਰਦਾ ਦਮਨ?
ਮੈਂ ਤਾਂ ਥੱਲੇ ਹੀ ਫਟ ਫੁੱਟ ਗਿਆ।
ਹਾਂ, ਹਜੇ ਤੁਸੀਂ ਕਹਿੰਦੇ ਮੈਂ ਉੱਤੇ ਰੱਖਾਂ। ਬਸ ਹੁਣ ਦੇਖਦੇ ਆ ਜੀ। ਹੁਣ ਚਲੋ ਜੀ, ਦੇਖਦੇ ਆ ਇਹ ਕੀ ਕਰਦਾ। ਦੂਜੇ ਨੇ ਤਾਂ ਰੰਗ ਲਾਤੇ ਹਨ, ਹੁਣ ਇਹ ਦੇਖਦੇ ਆ ਕੀ ਕਰਦਾ। ਲਓ ਜੀ, ਲਓ ਜੀ। ਉਹ ਸੀ, ਆ ਸੀ ਤਗੜਾ। ਆ ਆ ਪਿਆ ਹੁਣ ਗੁੜ, ਪਹਿਲਾਂ ਨਹੀਂ ਪਿਆ।
ਇਹਨਾਂ ਮਿਸ਼ਰੀ ਪਾਈ ਹੋਈ ਸੀ।
ਅੱਛਾ, ਤਾਂ ਕਰਕੇ। ਹਾਂ, ਡਿੱਗ ਰਹੇ। ਸਾਰਿਆਂ ਨੂੰ ਸਾਡੇ ਵੱਲੋਂ ਇੱਕ ਵਾਰੀ ਫਿਰ ਤੋਂ ਹੈਪੀ ਗੁਰਪੁਰਬ।
ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਬਹੁਤ ਵਧੀਆ ਲੱਗਿਆ ਅੱਜ, ਬੜਾ ਸੋਹਣਾ ਦਿਨ ਚੜਿਆ। ਪਰਮਾਤਮਾ ਸਭ ਦੇ ਘਰੇ ਤਰੱਕੀਆਂ ਬਖਸ਼ੇ, ਖੁਸ਼ੀਆਂ ਰੱਖੇ, ਖੁਸ਼ਹਾਲ ਰੱਖੇ। ਤੇ ਦਮਨ ਕੋਲ ਚੁੰਨੀ ਨਹੀਂ ਸੰਭਾਲੀ ਜਾ ਰਹੀ। ਉਹ ਇੱਕ ਨਾ ਇੱਕ ਰੀਲ ਆਈ ਸੀ, ਉਹ ਕਹਿੰਦਾ ਤੂੰ ਕੁੜੀ ਦੀ ਕੀ ਗੱਲ ਕਰਦਾ ਹੈਂ? ਜੇ ਕੁੜੀ ਔਰਗੈਂਜਾ ਦਾ ਦੁਪੱਟਾ ਸੰਭਾਲ ਸਕਦੀ, ਤੈਨੂੰ ਤੇ ਸੰਭਾਲ ਹੀ ਸਕਦੀ ਰਮਾਨ ਨਾਲ। ਇਹ ਦੁਪੱਟਾ ਹੈਗਾ ਔਰਗੈਂਜਾ ਦਾ, ਜਿਹਨੇ ਇਹਨੂੰ ਸੰਭਾਲ ਲਿਆ, ਸਮਝ ਲਓ ਉਹਨੇ ਸਭ ਕੁਝ ਸੰਭਾਲ ਲਿਆ।
ਮੈਥੋਂ ਨਹੀਂ ਸੰਭਾਲਿਆ।
ਦਮਨ ਦੇ ਸੂਟ ਵਾਰੀ ਦੀਵਾਲੀ ਨੂੰ ਵੀ ਬਹੁਤ ਕਮੈਂਟ ਆਏ ਸੀ। ਹੁਣ ਦਮਨ ਨੇ ਅੱਜ ਫੇਰ ਸੂਟ ਇਹੀ ਵੇਅਰ ਕੀਤਾ। ਇਹ ਤਾਂ ਕੀਤਾ ਕਿਉਂਕਿ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਕਿ ਦਮਨ ਕੋਲ ਸੂਟ ਘੱਟ ਨੇ, ਤੇ ਹੁਣ ਤੁਹਾਡੀ ਦਮਨ ਬਣ ਗਈ ਪੰਜਾਬੀ ਪਹਿਰਾਵੇ ਦੀ ਮਾਲਕਣ, ਤੇ ਹੁਣ ਦਮਨ ਵਾਧੂ ਸੂਟ ਪਾਇਆ ਕਰੂਗੀ।
ਨਹੀਂ, ਪੰਜਾਬੀ ਪਹਿਰਾਵੇ ਦੀ ਐਂਕਰ ਬਣ ਗਈ ਹੈ ਇਹ।
ਹਾਂ, ਤੇ ਦਮਨ ਦੱਸੋ, ਪੰਜਾਬੀ ਪਹਿਰਾਵੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਪੰਜਾਬੀ ਪਹਿਰਾਵੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਉੱਥੇ ਆਉਂਦੇ ਨਵੇਂ ਨਵੇਂ ਸੂਟ। ਨਵੇਂ ਨਵੇਂ ਸੂਟ ਬਾਏ ਕਰਨ ਲਈ ਉਹ ਵੀਡੀਓ ਦੇਖੋ ਪੰਜਾਬੀ ਪਹਿਰਾਵੇ ਦੇ ਜਾ ਕੇ ਤੇ ਸਬਸਕ੍ਰਾਈਬ ਕਰੋ ਕਿ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦੀ ਰਹੇ।
<laughs> ਕੁਛ ਨਹੀਂ ਹੋਇਆ। ਤੇ ਬਾਕੀ ਜੀ ਕੁਛ ਭੈਣਾਂ
ਜੋ ਇਹਦੀ ਐਂਕਰਿੰਗ ਹੈ ਉਹ ਇਹ ਆਪ ਕਰ ਰਹੇ ਨੇ।
ਹਾਂ, ਤੇ ਬਾਕੀ ਜਿਹੜਾ ਇਹ ਸੂਟ ਦਾ ਤੁਸੀਂ ਪ੍ਰਾਈਸ ਪੁੱਛ ਰਹੇ ਸੀ, ਸਾਰੀਆਂ ਮੇਰੀਆਂ ਭੈਣਾਂ ਪੁੱਛ ਰਹੀਆਂ ਸੀ।
ਹਾਂ।
ਦੇਖੋ, ਇਹ ਆ ਹੈਗਾ ਆਪਣਾ ਟਿਸ਼ੂ ਸ਼ਿਮਰ ਦੇ ਉੱਪਰ ਫੈਬਰਿਕ ਸੀ ਇਹ, ਤੇ ਇਹਦਾ ਪ੍ਰਾਈਸ ਹੈਗਾ ਸੀ ਜੀ 3200 ਰੁਪਈਆ, ਬਿਲਕੁਲ ਪਲੇਨ ਦਾ, ਠੀਕ ਹੈ ਜੀ। ਕੋਈ ਇਹਦੀ ਲਾਈਨਿੰਗ ਨਹੀਂ, ਕੋਈ ਕੁਛ ਨਹੀਂ, ਸਿਰਫ 3200 ਦੇ ਪਲੇਨ ਦਾ ਫੈਬਰਿਕ ਦਾ ਮਤਲਬ ਪ੍ਰਾਈਸ ਹੈ। ਮੈਂ ਲੇਸ ਲਾ ਕੇ ਰੈਡੀ ਕਰਵਾਇਆ, ਤੁਸੀਂ ਵਰਕ ਕਰਵਾ ਸਕਦੇ ਹੋ, ਲੇਸ ਲਗਵਾ ਸਕਦੇ ਹੋ, ਤੁਹਾਡੀ ਚੋਇਸ ਹੈ, ਠੀਕ ਹੈ ਜੀ। ਤੇ ਕੁਛ ਮੇਰੀਆਂ ਭੈਣਾਂ ਕਹਿ ਦਿੰਦੀਆਂ ਕੋਸਟਲੀ ਹੈ। ਦੇਖੋ ਜੀ, ਜੇ ਫੈਬਰਿਕ ਵਧੀਆ ਤੇ ਕੋਸਟਲੀ ਤੇ ਹੋਏਗਾ ਹੀ ਮੋਸਟਲੀ। ਤੇ ਦੇਖ ਲਓ, ਇਹਦੀ ਸੱਚ ਇੱਕ ਖਾਸੀਅਤ ਤੁਹਾਨੂੰ ਮੈਂ ਹੋਰ ਦੱਸਾਂ, ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਕਿ ਸਾਨੂੰ ਫਟਾਫਟ ਜਾਣਾ ਪੈਂਦਾ ਤੇ ਸੂਟ ਪ੍ਰੈਸ ਕਰਨਾ ਨਾ ਪਵੇ,
ਪ੍ਰੈਸ ਕਰਨ ਦੀ ਲੋੜ ਨਹੀਂ ਹੈ।
ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਹੈਗੀ, ਇਹ ਤੁਸੀਂ ਐਵੇਂ ਵੇਅਰ ਕਰ ਸਕਦੇ ਹੋ, ਠੀਕ ਹੈ। ਜਿਵੇਂ ਮੇਰੇ ਵਰਗੀਆਂ ਨੇ ਫਟਾਫਟ ਭੱਜਣਾ ਹੁੰਦਾ, ਭੱਜ ਲਓ ਬਾਜ਼ਾਰ ਨੂੰ, ਭੱਜ ਲਓ ਬਾਜ਼ਾਰ ਨੂੰ। ਲੋ ਜੀ, ਆਪਾਂ ਗੁਰਪੁਰਬ ਦੀਵੇ ਲਾ ਕੇ ਹਨਾ, ਦੀਵੇ ਲਾ ਕੇ ਤੇ ਆਪਾਂ ਹੁਣ ਆ ਗਏ ਸੀ ਅੰਦਰ, ਤੇ ਪ੍ਰਸ਼ਾਦਾ ਹੀ ਗੁਰਦੁਆਰਾ ਸਾਹਿਬ ਤੋਂ ਛਕ ਆਏ ਹਾਂ। ਤੇ ਹੁਣ ਆਪਾਂ ਲੱਗੇ ਹਾਂ ਜੀ ਕੱਪੜੇ ਪੈਕ ਕਰਨ ਜਿਹੜੇ ਆਪਣੇ ਜਾਣੇ ਨੇ ਕੋਰੀਅਰ, ਕਿਉਂਕਿ ਸਵੇਰੇ ਸਾਨੂੰ ਟਾਈਮ ਲੱਗਣਾ ਤੇ ਹੁਣੇ ਹੀ ਕਰ ਲਈਏ ਅਸੀਂ, ਕਿ ਨਹੀਂ? ਅਵਤਾਰ ਤਾਂ ਹਰ ਵੀਡੀਓ 'ਚ ਕਹਿੰਦੇ ਹੁੰਦੇ ਕਿ ਹੈਲਪ ਕਰਵਾਉਣੀ ਚਾਹੀਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਹੈਲਪ ਨਾ ਕਰਵਾਓ। ਹੋਰ ਵੀ ਨੇ, ਹਜੇ ਤਾਂ ਹੋਰ ਕੋਰੀਅਰ ਹੈ ਆਪਣਾ, ਇੱਕ ਲਿਫਾਫਾ ਭਰਿਆ ਪਿਆ।
ਮੈਂ ਲਿਆਨੀ ਜਾ ਕੇ ਬਾਪ ਵੀਡੀਓ ਬਣਾਓ, ਅਨਜ਼ੂਮ ਕਰ ਦੋ।
ਨਹੀਂ ਦਮਨ, ਆਪਾਂ ਨੇ ਇੱਕ ਰੀਲ ਬਣਾਉਣੀ ਹੈ, ਚੰਗਾ ਠੀਕ ਹੈ, ਉਹ ਤੂੰ ਬਣਾਣੀ, ਮੈਂ ਪਹਿਲਾਂ ਸੂਟ ਸੈੱਟ ਕਰ ਲਾਂ, ਪਾਪਾ ਨੂੰ ਨਹੀਂ ਬਣਾਉਣੀ ਆਉਣੀ।
ਹੋਰ ਕਿਹੜਾ ਸੂਟ?
ਆਹ ਦੇਖ,
ਮੈਂ
ਦਮਨ ਕਹਿੰਦੀ ਕਿ ਕੈਮਰਾ ਚੇਂਜ ਕਰ ਲਓ ਤੁਸੀਂ ਫੋਨ, ਮਤਲਬ ਹਜੇ ਆਪਾਂ ਨਹੀਂ ਲੈਣਾ, ਹਜੇ ਆਪਣਾ ਬਜਟ ਨਹੀਂ ਹੈਗਾ, ਠਹਿਰ ਕੇ ਲਵਾਂਗੇ। ਮੈਂ ਕਿਹਾ ਜਦੋਂ ਥੋੜੇ ਹੱਥ ਸੈੱਟ ਹੋਏਗਾ ਫੇਰ ਲਵਾਂਗੇ ਫੋਨ, ਕਿਉਂਕਿ ਕਹਿੰਦੀ ਇਹ ਫੋਨ ਨਾ ਵੀਡੀਓ ਵਧੀਆ ਨਹੀਂ ਬਣਾਉਂਦਾ।
ਆਪਣਾ ਹੱਥ ਤੱਕ ਸੈੱਟ ਹੋਇਆ ਹੀ ਨਹੀਂ।
ਉਹ ਬਸ ਐਂ ਹੀ ਲੰਘ ਜਾਂਦੀ ਬੰਦੇ ਦੀ ਸਾਰੀ ਉਮਰ, ਹੱਥ ਨਹੀਂ ਸੈੱਟ ਹੁੰਦਾ, ਹੱਥ ਨਹੀਂ ਸੈੱਟ ਹੋਣਾ, ਠਹਿਰ ਕੇ ਲਵਾਂਗੇ, ਠਹਿਰ ਕੇ ਲਵਾਂਗੇ, ਬੰਦੇ ਦੀ ਉਮਰ ਐਂ ਹੀ ਲੰਘ ਜਾਂਦੀ ਹੈ। ਘਾਟੇ ਵਾਧੇ ਹੁੰਦੇ ਹੀ ਰਹਿੰਦੇ ਨੇ ਨਾ, ਕਰ ਲੈਣਾ ਚਾਹੀਦਾ, ਫਾਹ ਲੈ ਲੈਣਾ ਚਾਹੀਦਾ, ਬਾਅਦ ਚ ਭਾਵੇਂ ਬੰਦਾ ਔਖਾ ਹੋਈ ਜਾਏ, ਫਾਹ ਲੈ ਲਓ। ਦਮਨ ਆ ਨਹੀਂ ਆਪਣੇ ਹੈਗੇ।
ਨਾ
ਆ ਕਾਲਰ ਵਾਲਾ ਹੈ।
ਹਾਂ, ਇਹ ਕਾਲਰ ਬਣਾਇਆ ਸੀ। ਨਹੀਂ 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 ਪੁੱਤ, ਇਹ ਨਹੀਂ ਹੈਗੇ। ਆ ਸਿਲਾਈ ਹੋਏ ਆਏ ਹੋਏ ਨੇ, ਜਿਹੜੇ ਸਿਲਾਈ ਹੋ ਕੇ ਆਏ ਨੇ। ਇੱਕ ਆ
ਆਪਾਂ ਬਸ ਸੂਟ ਨਾ ਦਿਖਾਇਓ ਆਵੇ।
ਸਟਿਚਿੰਗ।
ਇਹ ਆਏ ਨੇ, ਸਟਿਚ ਹੋ ਕੇ ਆਏ ਨੇ ਜਿਹੜੇ ਇਹ ਵਾਲੇ, ਠੀਕ ਹੈ। ਆਹ ਹੋਰ ਆਪਣੀ ਭੈਣ ਕਿਸੇ ਹੋਰ ਦੇ ਨੇ ਉਹ ਜਿਹੜੇ ਨੇ, ਠੀਕ ਹੈ। ਪ੍ਰੈਸ ਕੀਤੇ ਹੋਏ ਨੇ ਕੱਪੜੇ ਸਾਰੇ।
ਮੈਂ ਕਿਹੜਾ ਸੂਟ ਗਿਣ ਕੇ ਪਾਣੇ ਨੇ, ਕਿਉਂਕਿ ਜਿੱਥੇ ਆਪਾਂ ਨੇ ਕੋਰੀਅਰ ਭੇਜਣਾ ਨਾ, ਉਹ ਭੈਣ ਦੇ ਗਾਂਹ ਅੱਗੇ ਵੀ ਸੂਟ ਨੇ ਤੇ ਫਿਰ ਵਿੱਚ ਨਾ ਮਿਕਸ ਹੋ ਜਾਣ।
ਆਹ ਗਲਾ ਵੀ ਘੈਂਟ ਆ।
ਉਹ ਭੈਣ ਨਾ ਪਾਉਂਦੇ ਨੇ, ਆਹੀ ਪਾਉਂਦੇ ਨੇ ਗਲਾ ਸਾਰੇ ਸੂਟਾਂ ਦਾ ਉਹਨਾਂ ਦਾ। ਦੇਖੋ, ਇੱਕ ਹੀ ਆਰਡਰ ਆ ਸਾਰਿਆਂ ਦਾ, ਮਤਲਬ ਸੇਮ ਗਲੇ ਨੇ। ਇਹਦਾ ਵੀ ਦੇਖੋ, ਬੈਨ ਵਾਲਾ, ਬੈਨ ਵਾਲਾ, ਇਹ ਸਿਰਫ ਉਹਨਾਂ ਨੇ ਚੇਂਜ ਕਰਵਾਇਆ। ਆਹ ਦੇਖੋ, ਆਹ ਵੀ ਬੈਨ ਵਾਲਾ, ਆਹ ਵੀ ਬੈਨ ਵਾਲਾ, ਠੀਕ ਹੈ, ਤੇ ਆਹ ਵੀ ਬੈਨ ਵਾਲਾ ਗਲਾ। ਬਾਕੀ ਆਹ ਦੋ ਸੂਟ ਹੋਰ ਨੇ, ਉਹ ਕਿੱਥੇ ਨੇ? ਇਹਦੇ ਨਾਲ ਦੇ, ਹਾਂ, ਉਹ ਲੈਣ ਗਈ ਦਮਨ। ਇਹ ਨਾ ਹੁਣ ਲੈ ਦੇਖ ਲਓ ਜੀ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਆਪਣੀ ਪੈਕਿੰਗ ਨਹੀਂ ਹੋਈ, ਕਿਉਂਕਿ ਆਪਾਂ ਵਿੱਚ ਨਾ ਇੱਕ ਕੰਮ ਹੋਰ ਕਰਨ ਲੱਗ ਪਏ ਸੀ। ਇਹ ਭੈਣ ਦੇ ਜਿੱਧਰ ਸੂਟ ਜਾਣੇ ਨੇ ਨਾ, ਉਹਨਾਂ ਦੇ ਕੋਈ ਆਏ ਹੋਏ ਨੇ ਉੱਧਰੋਂ ਤੇ ਕੈਨੇਡਾ ਤੋਂ, ਤੇ ਉਹਨਾਂ ਲੈ ਕੇ ਜਾਣੇ, ਉਹਨਾਂ ਦੇ ਵੀ ਕੱਪੜੇ ਨੇ ਵਿੱਚ, ਤੇ ਮੈਂ ਕਿਹਾ ਮਿਕਸ ਨਾ ਹੋ ਜਾਣ। ਫਿਰ ਅਸੀਂ ਪੂਰੀਆਂ ਸਲਿੱਪਾਂ ਬਣਾਈਆਂ, ਉਹਨਾਂ ਦਾ ਨਾਮ ਲਿਖਿਆ, ਤੇ ਉਹ ਅਸੀਂ ਹੁਣ ਹਰ ਸੂਟ 'ਚ ਪਾ ਰਹੇ ਹਾਂ ਕਿ ਉਹ ਉਹਨਾਂ ਦੇ ਸੂਟ ਅਲੱਗ ਪਾ ਲੈਣਗੇ, ਫਿਰ ਉਹਨਾਂ ਨੂੰ ਉੱਥੇ ਜਾ ਕੇ ਲੱਭਣੇ ਸੌਖੇ ਰਹਿਣਗੇ। ਤੇ ਸਲਿੱਪਾਂ ਵੀ ਅਸੀਂ ਫਿਰ ਆਪਣਾ ਪ੍ਰਿੰਟਰ ਤੋਂ ਕੱਢੀਆਂ, ਲਿਖਿਆ ਨਹੀਂ ਹੈਗਾ। ਕੰਮ ਉਹੀ ਹੁੰਦਾ ਕਿ ਜਿਹੜਾ ਕੰਮ ਸ਼ੌਂਕ ਨਾਲ ਕੀਤਾ ਜਾਏ ਤੇ ਐਨ ਪੂਰੇ ਤਰੀਕੇ ਨਾਲ ਕੀਤਾ ਹੋ ਜਾਏ, ਉਹ ਕੰਮ ਕਰਨ ਦਾ ਸਵਾਦ ਹੀ ਬਹੁਤ ਆਉਂਦਾ। ਭੈਣ ਸਾਡੀ ਦੇ ਸਾਰੇ ਗਲੇ ਆਹੀ ਨੇ, ਆਹੀ ਪਾਉਂਦੇ ਨੇ ਉਹ, ਤੇ ਬਾਂਹ ਵੀ ਪੂਰੀ ਪਾਉਂਦੇ ਨੇ, ਸਾਰੇ ਸੂਟਾਂ ਦੀਆਂ ਬਾਹਾਂ ਪੂਰੀਆਂ ਨੇ। ਖੈਰ ਬਾਕੀ ਤੁਹਾਨੂੰ ਪਤਾ ਹੀ ਹੈ ਕੈਨੇਡਾ 'ਚ ਠੰਡ ਹੈ ਹਨਾ, ਤੇ ਉੱਥੇ ਤਾਂ ਪੂਰੀ ਬਾਂਹ ਚੱਲਣੀ ਚੱਲਣੀ ਹੈ, ਉੱਥੇ ਤਾਂ ਇੰਨੀ ਗਰਮੀ ਹੁੰਦੀ ਵੀ ਨਹੀਂ ਹੈਗੀ। ਕਿਤੇ ਵਿੱਚ ਨਾ ਪਰਚੀ ਲੁਕ ਜੇ, ਇੰਨੀ ਕੁ ਤਾਂ ਪਛਾਣ ਹੈਗੀ ਹੋਈ ਹੈ, ਉਹ ਤਾਂ ਫਿਰ ਭੇਜ ਦਾਂਗੇ ਹਨਾ।
ਬੰਦ ਨਾ ਕਰਿਓ।
ਇਹ ਅਸੀਂ ਰਾਤ ਨੂੰ ਪੈਕਿੰਗ ਤਾਂ ਕਰ ਰਹੇ ਹਾਂ ਕਿ ਸਵੇਰੇ ਅਸੀਂ ਪਿੰਡ ਚਲੇ ਜਾਣਾ ਤੇ ਸਵੇਰੇ ਸਾਡੇ ਕੋਲ ਟਾਈਮ ਨਹੀਂ ਹੋਣਾ, ਤੇ ਰਾਤ ਨੂੰ ਹੀ ਪੈਕਿੰਗ ਪੁਕਿੰਗ ਕਰਕੇ, ਸਾਰੀ ਤਿਆਰੀ ਕਰਕੇ, ਸਾਰਾ ਕੁਝ ਕਰਕੇ, ਤੇ ਟੈਨਸ਼ਨ ਜਿਹੀ ਨਹੀਂ ਰਹੇਗੀ। ਫਿਰ ਭੱਜ ਦੌੜ 'ਚ ਫਿਰ ਬੰਦੇ ਨੂੰ ਇੰਨਾ ਕੰਮ ਵਧੀਆ ਵੀ ਨਹੀਂ ਹੁੰਦਾ, ਫਿਰ ਕਾਹਲੀ ਕਾਹਲੀ ਆਉਂਦਾ, ਬਸ ਕਰ ਦੋ, ਕਰ ਦੋ, ਕਰ ਦੋ ਨਾ। ਪ੍ਰੈਸ ਕੀਤੇ ਹੋਏ ਕੱਪੜੇ ਨੇ ਸਾਰੇ, ਵੱਟ ਵੁੱਟ ਹੋ ਜਾਂਦੇ। ਹਜੇ ਤੱਕ ਪਟਾਕੇ ਚੱਲਣ ਡਏ ਨੇ। ਟੇਬਲ ਤੇ ਮੈਂ ਕਿਹਾ ਚੱਲ ਕੀ ਕਰਨਾ ਖੜ੍ਹ ਕੇ, ਠੰਡ ਆ, ਇੱਥੇ ਬੈੱਡ ਤੇ ਬਹਿ ਜਾਂਦੇ ਆ, ਟੇਬਲ ਤੇ ਵਧੀਆ ਹੁੰਦੇ ਨੇ ਪਟਾਕੇ ਚੱਲ।
ਇਹ ਆਪਣਾ ਲਾਸਟ ਸੂਟ ਆ, ਸਾਰੇ ਪੈਕ ਹੋ ਗਏ ਨੇ। ਇਹ ਆਪਾਂ ਨੂੰ ਡੱਬੇ 'ਚ ਹੀ ਭੇਜਣੇ ਪੈਣੇ ਨੇ। ਲਓ ਜੀ, ਆਪਣੇ ਸੂਟ ਹੋ ਗਏ ਨੇ ਪੈਕ। ਆਪਾਂ ਪਹਿਲਾਂ ਗਿਣਤੀ ਕਰ ਲਈਏ। 1, 2, 3, 4, 5, 6, 7, 8, 9, 10 ਤੇ ਆ ਆਪਣਾ 11। ਇਹ ਸੂਟ ਜਾਣਾ ਅਨਸਟਿਚ, ਇਹ ਹੋ ਗਿਆ 12। 12 ਸੂਟ ਹੋ ਗਏ ਆਪਣੇ ਟੋਟਲ, ਠੀਕ ਹੈ। ਕਿਉਂਕਿ ਕੋਈ ਵੀ ਡਾਊਟ ਹੋਊਗਾ, ਭੈਣ ਮੇਰੇ ਵਲੌਗ 'ਚ ਦੇਖ ਲੇਗੀ ਤੇ ਪਤਾ ਲੱਗ ਜੂਗਾ ਕਿ ਕਿੰਨੇ ਸੂਟ ਆਏ ਨੇ, ਹਨਾ। ਵੈਸੇ ਅਸੀਂ ਉਹਨਾਂ ਨੂੰ ਸਾਰਾ ਕੁਝ ਮੈਸੇਜ ਕਰਤਾ ਕਿ ਤੁਹਾਡੇ ਇੰਨੇ ਸੂਟ ਰੈਡੀ ਹੋ ਕੇ ਆ ਰਹੇ ਨੇ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਕੋਈ ਵੀ ਡਾਊਟ ਹੁੰਦਾ ਫਿਰ ਕਲੀਅਰ ਹੋ ਜਾਂਦਾ। ਇੱਕ ਰਹਿ ਗਿਆ, ਇਹ ਕਰ ਲਾਂਗੇ। ਇਹ ਚ ਲਿਖ ਕੇ ਇਹਦੀ ਸਲਿੱਪ ਬਣਾਤੀ ਹੈ ਦਮਨ, ਇਹਦੀ ਬਣਾ ਦਿਓ ਸਲਿੱਪ ਚੰਗਾ।
ਸੌਂ ਗਈ ਕੁੜੀ।
ਸੁੱਤੀ ਪਈ ਹੈ। ਹੁਣ ਵਿਚਾਰ ਨੂੰ ਬੈੱਡ ਤੇ ਪਾਉਣਾ। ਇਹਦੀ ਸਲਿੱਪ ਬਣਾ ਦਿਓ।
ਠੀਕ ਹੈ।
ਤੁਸੀਂ ਕੱਢ ਦਿਓ, ਉਹ ਚੋਂ ਕੱਢ ਲਿਓ ਪ੍ਰਿੰਟਰ ਚੋਂ, ਇਹ ਚੋਂ ਪੈਨ ਨਾਲ ਹੀ ਲਿਖ ਦਿਓ, ਕੋਈ ਚੱਕਰ ਨਹੀਂ, ਹਨਾ। ਭੈਣ ਗੁੱਸੇ ਨਾ ਹੋ ਜਾਏ ਕਿਤੇ ਕਿ ਮੇਰਾ ਪੈਨ ਨਾਲ ਲਿਖਿਆ ਤੇ ਦੂਜਿਆਂ ਦਾ, ਦੂਜੀ ਭੈਣ ਦਾ ਉਹਦੇ ਨਾਲ ਲਿਖਿਆ ਪ੍ਰਿੰਟਰ ਨਾਲ, ਹੈ। ਚਲੋ ਲੋ ਜੀ, ਆਪਣਾ ਕੰਮ ਐਂ ਚੱਲਦਾ ਰਹੇ, ਵਾਹਿਗੁਰੂ ਤਰੱਕੀਆਂ ਤੇ ਪਹੁੰਚਾਵੇ ਸਾਨੂੰ। ਤੁਹਾਡੇ ਭੈਣ ਭਰਾਵਾਂ ਦਾ ਸਾਥ ਚਾਹੀਦਾ। ਲਓ ਜੀ, ਬਸ ਹੁਣ ਆਪਾਂ ਨੂੰ ਟੈਨਸ਼ਨ ਨਹੀਂ, ਸਵੇਰੇ ਆਪਾਂ ਨੇ ਡੱਬਾ ਭਰ ਕੇ ਗੱਡੀ 'ਚ ਰੱਖ ਕੇ ਲੈ ਜਾਣਾ। ਆਹ ਇੰਨੇ ਕੱਢ ਤੇ ਐਕਸਟਰਾ ਨਾ, ਚਲੋ ਜਿਹੜੇ ਭੈਣ ਦੇ ਨੈਕਸਟ ਸੂਟ ਜਾਣਗੇ ਉਹਨਾਂ ਦੇ ਵਿੱਚ ਪਾ ਦਾਂਗੇ ਭੈਣੇ ਸਲਿੱਪਾਂ ਤੁਹਾਡੀਆਂ ਸਾਰੀਆਂ।